ਨਮਸਕਾਰ, ਵੇਖ ਰਹੇ ਹੋ ਤੁਸੀਂ Punjab TV Prime. ਇਸ ਵੇਲੇ ਦੀ ਵੱਡੀ ਖਬਰ ਆ ਰਹੀ ਹੈ nangal ਦੇ ਕਰੀਬੀ ਹਿਮਾਚਲ ਪ੍ਰਦੇਸ਼ ਦੇ ਜ਼ਿਲ੍ਹਾ ਊਨਾ ਦੇ ਪਿੰਡ ਬਸਾਲ ਤੋਂ, ਜਿੱਥੇ ਕਿ ਊਨਾ nangal ਤੋਂ ਦਿੱਲੀ ਆ ਰਹੀ ਬੰਦੇ ਭਾਰਤ ਐਕਸਪ੍ਰੈਸ ਟ੍ਰੇਨ ਤੇ ਇੱਕ ਵਾਰ ਫਿਰ ਤੋਂ ਪਥਰਾਵ ਹੋਇਆ ਹੈ। ਇਸ ਘਟਨਾ ਦੇ ਵਿੱਚ ਟ੍ਰੇਨ ਦੇ ਦੋ ਕੋਚਾਂ ਦੇ ਸ਼ੀਸ਼ੇ ਟੁੱਟ ਗਏ ਹਨ ਅਤੇ ਦੋਹਾਂ ਤੇ ਪੱਥਰਾਂ ਦੇ ਨਿਸ਼ਾਨ ਪਏ ਹਨ। police ਨੇ ਇਸ ਮਾਮਲੇ ਦੀ ਗੰਭੀਰਤਾ ਨੂੰ ਵੇਖਦੇ ਹੋਏ ਤੁਰੰਤ ਜਾਂਚ ਸ਼ੁਰੂ ਕਰ ਦਿੱਤੀ ਹੈ। ਪਥਰਾਵ ਦੀ ਇਹ ਘਟਨਾ ਦੁਪਹਿਰ 1:15 ਵਜੇ ਦੀ ਹੈ, ਜਦੋਂ ਬਸਾਲ ਪਿੰਡ ਦੇ ਨੇੜੇ ਕੁਝ ਅਣਪਛਾਤੇ ਲੋਕਾਂ ਨੇ ਟ੍ਰੇਨ ਉੱਤੇ ਪੱਥਰਾਂ ਦੀ ਬਰਸਾਤ ਕਰ ਦਿੱਤੀ। ਹਾਲਾਂਕਿ ਕਿਸੇ ਵੀ ਯਾਤਰੀ ਨੂੰ ਕੋਈ ਚੋਟ ਨਹੀਂ ਲੱਗੀ, ਜੋ ਕਿ ਇੱਕ ਵੱਡੀ ਰਾਹਤ ਦੀ ਗੱਲ ਹੈ। ਟ੍ਰੇਨ ਦੇ ਚਾਲਕ ਨੇ ਇਸ ਦੀ ਸ਼ਿਕਾਇਤ ਤੁਰੰਤ ਰੇਲਵੇ police ਨੂੰ ਦਿੱਤੀ ਅਤੇ ਮਾਮਲੇ ਦੀ ਜਾਣਕਾਰੀ ਉੱਚ ਅਧਿਕਾਰੀਆਂ ਤੱਕ ਪਹੁੰਚਾਈ। ਇਸ ਬੁਨਿਆਦ ਉੱਤੇ police ਨੇ ਪੱਥਰਬਾਜ਼ਾਂ ਦੇ ਖਿਲਾਫ ਕੇਸ ਦਰਜ ਕੀਤਾ ਹੈ। ਉੱਥੇ ਹੀ police ਨੇ ਪਥਰਾਵ ਕਰਨ ਵਾਲੇ ਲੋਕਾਂ ਦੇ ਖਿਲਾਫ ਜਾਂਚ ਸ਼ੁਰੂ ਕਰ ਦਿੱਤੀ ਹੈ। ਮੁੱਖ ਤੌਰ ਉੱਤੇ ਬਸਾਲ, ਤਿਉੜੀ ਅਤੇ ਪਨੋਹ ਪਿੰਡਾਂ ਦੇ ਨਿਵਾਸੀਆਂ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ, ਜੋ ਰੇਲਵੇ ਟਰੈਕ ਦੇ ਨੇੜੇ ਵਸਦੇ ਹਨ। ਇਸ ਦੇ ਨਾਲ ਹੀ ਰੇਲਵੇ ਟਰੈਕ ਦੇ ਨਾਲ ਲੱਗੀਆਂ ਹੋਈਆਂ ਬਸਤੀਆਂ ਵਾਲਿਆਂ ਤੋਂ ਵੀ ਪੁੱਛਗਿੱਛ ਕੀਤੀ ਜਾ ਰਹੀ ਹੈ। police ਦਾ ਮੰਨਣਾ ਹੈ ਕਿ ਇਸ ਵਾਰ ਵੀ ਪਿਛਲੀ ਘਟਨਾਵਾਂ ਵਾਂਗ ਪੱਥਰ ਸੁੱਟਣ ਵਾਲੇ ਪ੍ਰਵਾਸੀ ਬੱਚੇ ਹੋ ਸਕਦੇ ਹਨ। ਫਿਲਹਾਲ police ਵੱਲੋਂ ਜਾਣਕਾਰੀ ਇਕੱਠਾ ਕਰਨ ਦੇ ਲਈ ਰੇਲਵੇ ਟਰੈਕ ਦੇ ਆਲੇ ਦੁਆਲੇ ਦੀ ਜ਼ਮੀਨ ਤੇ ਪੈਟਰੋਲਿੰਗ ਵਧਾ ਦਿੱਤੀ ਗਈ ਹੈ। ਤੁਹਾਨੂੰ ਦੱਸ ਦਈਏ ਕਿ 18 ਅਕਤੂਬਰ 2022 ਨੂੰ ਇਹ ਟ੍ਰੇਨ ਸ਼ੁਰੂਆਤ ਤੋਂ ਕੇਵਲ 6 ਦਿਨ ਬਾਅਦ ਹੀ ਪੱਥਰਾਂ ਦੀ ਬਰਸਾਤ ਇਸ ਟ੍ਰੇਨ ਤੇ ਹੋਈ ਸੀ। ਅਜਨੋਲੀ ਪਿੰਡ ਦੇ ਨੇੜੇ ਬੰਦੇ ਭਾਰਤ ਟ੍ਰੇਨ ਦੀ E1 ਬੋਗੀ ਉੱਤੇ ਕੁਝ ਬੱਚਿਆਂ ਵੱਲੋਂ ਪੱਥਰ ਸੁੱਟੇ ਗਏ ਸਨ, ਜਿਸ ਨਾਲ ਬੋਗੀਆਂ ਦੇ ਸ਼ੀਸ਼ੇ ਟੁੱਟ ਗਏ ਸਨ। ਉਸ ਸਮੇਂ ਪ੍ਰਵਾਸੀ ਬੱਚਿਆਂ ਨੇ ਟਰੈਕ ਨੇੜੇ ਪੱਥਰ ਸੁੱਟੇ ਸਨ ਅਤੇ ਸਥਾਨਕ ਲੋਕਾਂ ਵੱਲੋਂ ਹਾਲਾਤ ਨੂੰ ਕਾਬੂ ਕੀਤਾ ਗਿਆ ਸੀ। ਉਸ ਮਾਮਲੇ ਦੇ ਵਿੱਚ ਰੇਲਵੇ police ਨੇ ਨਾਬਾਲਗ ਬੱਚਿਆਂ ਨੂੰ ਚੇਤਾਵਨੀ ਦੇ ਕੇ ਛੱਡ ਦਿੱਤਾ ਸੀ, ਪਰ ਇਹ ਸੂਚਨਾ ਦੇਣ ਵਾਲੇ ਲੋਕਾਂ ਨੇ police ਤੋਂ ਮੰਗ ਕੀਤੀ ਸੀ ਕਿ ਅਜਿਹੇ ਹਮਲੇ ਫਿਰ ਕਦੇ ਨਾ ਹੋਣ। ਇਹਨਾਂ ਹਮਲਿਆਂ ਤੋਂ ਬਾਅਦ ਰੇਲਵੇ police ਨੇ ਕਈ ਕਦਮ ਚੁੱਕੇ ਸਨ। ਭਾਵੇਂ ਪਿਛਲੀਆਂ ਘਟਨਾਵਾਂ ਤੋਂ ਸਿੱਖਿਆ ਲੈਂਦੇ ਰੇਲਵੇ ਅਧਿਕਾਰੀਆਂ ਨੇ ਸੁਰੱਖਿਆ ਦਾ ਜ਼ੋਰਦਾਰ ਪ੍ਰਬੰਧ ਕੀਤਾ ਸੀ। nangal dam ਤੋਂ ਅੰਬ ਅਦੌਰਾ ਸਟੇਸ਼ਨ ਤੱਕ ਰੇਲਵੇ ਟਰੈਕ ਉੱਤੇ ਜ਼ਿਆਦਾ ਪੈਟਰੋਲਿੰਗ ਅਤੇ ਸੁਰੱਖਿਆ ਤੈਨਾਤ ਕੀਤੀ ਗਈ ਸੀ। ਇਹਨਾਂ ਟਰੈਕਾਂ ਦੇ ਆਲੇ ਦੁਆਲੇ ਪੈਟਰੋਲਿੰਗ ਵਧਾ ਦਿੱਤੀ ਗਈ ਸੀ ਅਤੇ ਸਿੱਖਿਆ ਪ੍ਰੋਗਰਾਮਾਂ ਰਾਹੀਂ ਬੱਚਿਆਂ ਨੂੰ ਸਮਝਾਇਆ ਜਾ ਰਿਹਾ ਹੈ ਕਿ ਪੱਥਰਬਾਜ਼ੀ ਖਤਰਨਾਕ ਹੁੰਦੀ ਹੈ। ਸਕੂਲਾਂ ਵਿੱਚ police ਵੱਲੋਂ ਖਾਸ ਪ੍ਰੋਗਰਾਮ ਕਰਵਾਏ ਗਏ ਸਨ, ਜਿੱਥੇ ਸਟੂਡੈਂਟਾਂ ਨੂੰ ਸਮਝਾਇਆ ਗਿਆ ਕਿ ਪੱਥਰ ਸੁੱਟਣਾ ਸਿਰਫ ਟ੍ਰੇਨ ਦੇ ਯਾਤਰੀਆਂ ਲਈ ਹੀ ਨਹੀਂ, ਸਗੋਂ ਆਮ ਲੋਕਾਂ ਲਈ ਵੀ ਖਤਰਨਾਕ ਹੋ ਸਕਦਾ ਹੈ। ਊਨਾ ਤੋਂ Punjab TV Prime ਦੇ ਲਈ rakeshrana ਦੀ ਰਿਪੋਰਟ।